ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਵੱਟਾਂ ਵਾਲੀ ਪੱਗ ਉੱਤੇ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਪੱਗ ਨੂੰ ਮੱਥਾ ਟੇਕ ਕੇ ਤੇ ਅੱਧੀ ਅੱਖ ਤੇ ਅੱਧੀ ਗੱਲ੍ਹ ਉੱਤੇ ਲੜ ਰੱਖ ਲੈਣਾ ਹਾਂ। ਤਾਂ ਇਸ ਵਿੱਚ ਤੁਸੀਂ ਥੋੜ੍ਹੇ ਵੱਟ ਪਾ ਸਕਦੇ ਹਾਂ, ਜੇ ਜੇ ਤੁਸੀਂ ਜ਼ਿਆਦਾ ਵੱਟ ਪਾਓਗੇ ਤਾਂ ਇਹ ਲੜ ਖਿਸਕ ਵੀ ਸਕਦਾ ਹੈ। ਜਿਸ ਤਰ੍ਹਾਂ ਮੈਂ ਵੱਟ ਪਾ ਰਿਹਾ ਹਾਂ, ਇਸ ਇਸ ਤਰ੍ਹਾਂ ਹੀ ਤੁਸੀਂ ਵੱਟ ਪਾ ਸਕਦੇ ਹੋ। ਇਸ ਤੋਂ ਬਾਅਦ ਹੀ ਦੂਆ ਪੱਲਾ ਠੀਕ ਉਸ ਦੇ ਉੱਪਰ ਹੀ ਰੱਖਣਾ ਹੈ। ਪਹਿਲੇ ਲੜ ਦੇ ਉੱਤੇ ਹੀ ਦੂਸਰਾ ਪੱਲਾ ਰੱਖਣਾ ਹੈ। ਤੇ ਉਸ ਤੋਂ ਬਾਅਦ ਉਹਨੂੰ ਸਾਫ਼ ਕਰਕੇ ਤਾਂ ਵੱਟ ਇਕੱਠੇ ਕਰਨੇ ਸ਼ੁਰੂ ਕਰ ਦੇਣੇ ਹੈ, ਜਿਸ ਤਰੀਕੇ ਨਾਲ ਮੈਂ ਕਰ ਰਿਹਾ ਹਾਂ। ਤੇ ਉਸ ਉਸ ਤੋਂ ਬਾਅਦ ਉਹਨਾਂ ਦੀ ਚੁੰਡੀ ਭਰ ਕੇ ਤੇ ਵੱਟ ਤੇ ਲੜ ਪੱਲਾ ਰੱਖ ਕੇ ਤੇ ਵੱਟ ਖਿਲਾਰੀ ਜਾਣੇ ਹਾਂ। ਤੇ ਵੱਟ ਖਿਲਾਰ ਕੇ ਉਸ ਤੋਂ ਬਾਅਦ ਪੱਲਾ ਰੱਖ ਲੈਣਾ ਹੈ। ਉਸ ਤੋਂ ਬਾਅਦ ਤੀਆ ਪੱਲਾ ਖਿਲਾਰ ਕੇ ਠੀਕ ਪਹਿਲੇ ਪੱਲੇ ਦੇ ਉੱਤੇ ਰੱਖ ਲੈਣਾ ਹੈ। ਤੇ ਉਹਨੂੰ ਸਾਫ਼ ਕਰਕੇ ਤੇ ਵੱਟ ਇਕੱਠੇ ਕਰਨੇ ਸ਼ੁਰੂ ਕਰ ਦੇਣੇ। ਤਾਂ ਉਹਨਾਂ ਵੱਟਾਂ ਦੀ ਚੁੰਡੀ ਭਰ ਕੇ, ਉਸ ਦੀ ਚੁੰਡੀ ਭਰ ਕੇ ਤੇ ਦੂਏ ਲੜ ਦੇ ਉੱਤੇ ਰੱਖ ਲੈਣੀ। ਤਾਂ ਇਸ ਦੇ ਵੀ ਵੱਟ ਖਿਲਾਰ ਲੈਣੇ ਆ। ਤਾਂ ਇਸ ਤਰ੍ਹਾਂ ਤੀਆ ਪੱਲਾ ਵੀ ਸਾਡਾ ਲੱਗ ਗਿਆ। ਤਾਂ ਉਸ ਤੋਂ ਬਾਅਦ ਹੀ ਚੌਥਾ ਪੱਲਾ ਤਾਂ ਮੋਟੀ ਪਿੰਨ ਨਾਲ ਵੱਟ ਪਾਉਣੇ ਸ਼ੁਰੂ ਕਰ ਦੇਣੇ ਹੈ। ਫੁੱਲ ਇਹ ਠੀਕ ਇਸ ਤਰ੍ਹਾਂ ਹੀ ਵੱਟ ਪਾਉਣੇ ਸ਼ੁਰੂ ਕਰ ਦੇਣੇ ਹੈ ਕਰ ਦੇਣੇ ਤੇ ਤਾਂ ਵੱਟ ਦੇਖੋ ਕਿਤਨੇ ਵਧੀਆ ਤਰੀਕੇ ਨਾਲ ਪੈ ਰਹੇ ਹੈ। ਐਨ ਬਰੀਕ ਵੱਟ ਕਰਕੇ।
ਤਾਂ ਵੱਟ ਪਾ ਕੇ ਚੌਥਾ ਪੱਲਾ ਠੀਕ ਤੀਏ ਪੱਲੇ ਦੇ ਉੱਤੇ ਲਾ ਲੈਣਾ ਤੇ ਉਸ ਨੂੰ ਖਿਲਾਰ ਕੇ ਤਾਂ ਉੱਪਰੋਂ ਇਕੱਠਾ ਸਾਫ਼ ਕਰਕੇ ਤਾਂ ਹੁਣ ਫੇਰ ਵੱਟ ਇਕੱਠੇ ਕਰਨੇ ਸ਼ੁਰੂ ਕਰ ਦੇਣੇ। ਤਾਂ ਉਸੇ ਹੀ ਤਰ੍ਹਾਂ ਚੁੰਡੀ ਭਰ ਕੇ ਫੇਰ ਵੱਟ ਖਿਲਾਉਣ ਖਿਲਾਰਨ ਲੱਗ ਜਾਣਾ, ਠੀਕ ਹੀ ਇਸ ਤਰ੍ਹਾਂ। ਚੌਥਾ ਪੱਲਾ ਸਹੀ ਕਰਕੇ ਤੇ ਪੰਜਵਾਂ ਪੱਲਾ ਸਾਫ਼ ਲਗਾਉਣਾ ਹੈ। ਤੇ ਪੱਗ ਦੀ ਸ਼ੇਪ ਦੇਖੋ ਕਿੰਨੀ ਵਧੀਆ ਆ ਰਹੀ ਹੈ। ਤੇ ਪੰਜਵਾਂ ਪੱਲਾ ਸਾਫ਼ ਕਰਕੇ ਪਹਿਲਾਂ ਚੌਥੇ ਪੱਲੇ ਨੂੰ ਸਹੀ ਕਰਕੇ ਲਗਾ ਇਹ ਸਹੀ ਕਰ ਰਹੇ ਹਾਂ ਪਿੰਨ ਦੀ ਮਦਦ ਨਾਲ, ਫਿਰ ਵੱਟ ਪਾਵਾਂਗੇ। ਤੇ ਪੰਜਵਾਂ ਪੱਲਾ ਸਾਫ਼ ਕਰਕੇ ਲਗਾਵਾਂਗੇ। ਪਹਿਲਾਂ ਪੱਲੇ ਨੂੰ ਉੱਪਰੋਂ ਸਾਫ਼ ਕਰਕੇ ਉੱਪਰੋਂ ਸਾਫ਼ ਕਰਕੇ ਤਾਂ ਥੱਲਿਓਂ ਵੀ ਵੱਟ ਕੱਢ ਕੇ ਮਰੋੜੀ ਦੇ ਦੇਣੀ ਹੈ। ਤਾਂ ਇਸ ਪੱਲੇ ਨੇ ਹੀ ਤੁਹਾਡੀ ਸਾਰੀ ਪੱਗ ਦੀ ਸ਼ੇਪ ਬਣਾਉਣੀ ਹੈ। ਉਸ ਨੂੰ ਸਹੀ ਤਰੀਕੇ ਨਾਲ ਲਾ ਕੇ ਤੇ ਉਸ ਨੂੰ ਉੱਤੋਂ ਸਾਫ਼ ਕਰਾਂਗੇ ਹਜੇ ਚੰਗੇ ਤਰੀਕੇ ਨਾਲ। ਤੇ ਤੁਸੀਂ ਦੇਖ ਹੀ ਸਕਦੇ ਆ ਪੱਗ ਦੀ ਸ਼ੇਪ ਕਿੰਨੀ ਵਧੀਆ ਆ ਗਈ ਹੈ। ਤਾਂ ਲਾਸਟ ਪੱਲਾ ਵੀ ਲੱਗ ਗਿਆ ਹੈ। ਹੁਣ ਆਪਾਂ ਫਾਈਨਲ ਲੜ ਲਾਵਾਂਗੇ, ਜਿਸ ਨਾਲ ਸਾਡੀ ਪੱਗ ਦੀ ਸ਼ੇਪ ਹੋਰ ਵੀ ਵਧੀਆ ਆ ਜਾਏਗੀ।
ਇੱਦਾਂ ਹੀ ਤੁਸੀਂ ਪੱਲਾ ਇਕੱਠਾ ਕਰਕੇ ਉਸ ਨੂੰ ਸਾਫ਼ ਕਰਕੇ ਉਸ ਨੂੰ ਇੱਦਾਂ ਮਰੋੜ ਕੇ ਲਗਾ ਦੇਣਾ ਹੈ। ਤਾਂ ਤੁਸੀਂ ਪੱਗ ਦੀ ਫਾਈਨਲ ਸ਼ੇਪ ਵੀ ਦੇਖ ਸਕਦੇ ਹੈ।